ਤੇ ਮੈਂ ਕਹਿੰਦਾ ਗੁਰਮੁਖੋ, ਠੰਡੇ ਬੁਰਜ ਤੇ ਖਲੋ ਕੇ ਕਦੀ ਮਹਿਸੂਸ ਕਰੀਏ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਤੁਰੇ ਨੇ, ਉਦੋਂ ਮਾਤ ਗੁਜਰੀ ਆਪਣੇ ਪਤੀ ਨੂੰ ਜਾਂਦਿਆਂ ਪਿੱਠ ਦੇਖ ਰਹੀ ਹੈ, ਤੇ ਜਦੋਂ ਤੇਰਾਂ ਪੋਹ ਨੂੰ ਨੀਲੇ ਬਸਤਰ ਪਵਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਪੌੜੀ ਤੋਂ ਉਤਾਰਿਆ ਨਾ, ਪਹਿਲਾਂ ਪਤੀ ਤੁਰਦਾ ਦੇਖਿਆ, ਹੁਣ ਦਾਦੀ ਬਣ ਕੇ ਪੋਤਿਆਂ ਨੂੰ ਤੁਰਦਿਆਂ ਦੇਖਦਿਆ ਹੈ। ਪਤੀ ਵੀ ਵਾਪਸ ਨਹੀਂ ਆਇਆ ਤੇ ਪੋਤਿਆਂ ਵੀ ਵਾਪਸ ਨਹੀਂ ਆਉਣਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਲਈ ਗਏ, ਮਾਤ ਗੁਜਰੀ ਜੀ ਨੇ ਆਪਣੇ ਹੱਥੀਂ ਤੋਰਿਆ, ਵਾਪਸ ਨਹੀਂ ਆਏ। ਉਸ ਦਿਨ ਸੀਸ ਆਇਆ, ਸਤਿਗੁਰੂ ਜਾਂਦੇ ਆ, ਤਸੀਹੇ ਦਿੱਤੇ ਜਾਂਦੇ ਸਿੰਘਾਂ ਨੂੰ। ਖਬਰ ਮਿਲ, ਮਿਲ ਚੁੱਕੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਗਏ ਆ। ਭਾਈ ਜੈਤਾ ਜੀ ਪੜਾਂ ਦਰ ਪੜਾਂ ਕੀਰਤਪੁਰ ਸਾਹਿਬ ਪਹੁੰਚਦੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਕੱਲੇ ਭਾਵੁਕਤਾ ਲਈ ਨਹੀਂ, ਤੁਸੀਂ ਬੀਬੀਆਂ ਭੈਣਾਂ ਬੈਠੀਆਂ ਜੇ, ਕਦੀ ਉਸ ਮਾਂ ਦੇ ਅੰਦਰ ਨੂੰ ਪੁੱਛ ਕੇ ਦੇਖੋ, ਉਸ ਸੁਹਾਗਣ ਦੇ ਅੰਦਰ ਨੂੰ ਪੁੱਛ ਕੇ ਦੇਖੋ ਜਿਹਦੇ ਪਤੀ ਦਾ ਸਿਰਫ ਕੇਵਲ ਅੱਜ ਸੀਸ ਉਹਨੇ ਦੇਖਣਾ ਹੈ। ਇਹ ਜਿਗਰਾ ਸਿਰਫ ਮਾਤਾ ਗੁਜਰੀ ਦੇ ਕੋਲ ਹੈ। ਤੁਸੀਂ ਅੱਧੇ ਜਦੋਂ ਬੁਰਜ ਤੇ ਅਸੀਂ ਗਏ ਹਾਂ, ਉੱਤੇ ਲਿਖਿਆ ਜਗਤ ਮਾਤਾ, ਸੱਚੀ ਮੁੱਚੀ ਇਹ ਸ਼ਬਦ ਢੁਕਦਾ ਹੈ। ਆਮ ਤੌਰ ਤੇ ਸਾਡੇ ਵਿਦਵਾਨ ਢਾਈ ਮਾਵਾਂ ਗਿਣਦੇ ਹੁੰਦੇ ਆ, ਬਾਬਾ ਫਰੀਦ ਸਾਹਿਬ ਦੀ ਮਾਂ, ਧਰੂ ਦੀ ਮਾਂ ਤੇ ਅੱਧਾ ਹਿੱਸਾ ਗੋਪੀ ਚੰਦ ਦੀ ਮਾਂ ਦਾ ਗਿਣਦੇ ਆ। ਪਰ ਮੈਂ ਤੁਹਾਨੂੰ ਦੱਸਾਂ, ਸੱਚ ਇਹ ਵੀ ਮਾਂ ਗੁਜਰੀ ਇੱਕ ਐਸੀ ਜਿਹਦੇ ਵਿੱਚ ਸਾਰੀਆਂ ਮਾਵਾਂ ਸਮਾ ਜਾਂਦੀਆਂ ਨੇ, ਉਸ ਵਰਗਾ ਹਿਰਦਾ ਕੋਈ ਨਹੀਂ। ਭਾਈ ਜੈਤਾ ਜੀ ਸੀਸ ਲੈ ਕੇ ਆਏ ਆ, ਉਸ ਦਿਨ ਅਸੀਂ ਕਥਾ ਕਰ ਚੁੱਕੇ ਹਾਂ, ਪਰ ਫਿਰ ਵੀ ਮੈਂ ਮਾਤਾ ਜੀ ਦੇ ਨਾਲ ਆਪਾਂ ਤੁਰਨੇ ਪਏ ਹਾਂ। ਜਦੋਂ ਸੀਸ ਅਨੰਦਪੁਰ ਸਾਹਿਬ ਪਹੁੰਚਦਾ ਹੈ, ਸਭ ਤੋਂ ਪਹਿਲਾਂ ਮਾਤਾ ਨਾਨਕੀ ਜੀ ਪੁੱਤਰ ਦੇ ਸੀਸ ਤੇ ਹੱਥ ਰੱਖਦੇ ਆ। ਸੱਚ ਉਹ ਮੱਥੇ ਤੇ ਹੱਥ ਲਾਉਂਦੇ ਆ। ਸੰਤੋਖ ਸਿੰਘ ਕਹਿੰਦਾ ਮੱਥਾ ਚੁੰਮਦੇ ਨੇ, ਅੱਖਾਂ ਭਰ ਆਉਂਦੀਆਂ ਨੇ, ਤੇ ਨਾਲ ਹੀ ਬਿਰਧ ਨੇ ਨਾ ਮਾਤਾ ਨਾਨਕੀ ਜੀ, ਕਹਿੰਦੇ ਆ ਦੇਖੋ ਸੰਗਤ ਜੀ, ਮੇਰਾ ਪੁੱਤਰ ਮੁਸਕਰਾਉਂਦਾ ਗਿਆ ਤੇ ਮੁਸਕਰਾਉਂਦਾ ਵਾਪਸ ਆਇਆ। ਮਾਤਾ ਗੁਜਰੀ ਜੀ ਕੁਛ ਬੋਲੇ ਨਹੀਂ। ਇਦੋਂ ਵੱਡਾ ਕੋਈ ਸੀਨਾ ਦੁਨੀਆ 'ਚ, ਮੈਂ ਤੁਹਾਨੂੰ ਸੱਚੀ ਕਹਾਂ, ਅੱਜ ਜਦੋਂ ਮੈਂ ਸੋਚ ਰਿਹਾ ਸਾਂ, ਮਾਤਾ ਜੀ ਤੁਹਾਡੇ ਪਤੀ ਉਹਨਾਂ ਦਾ ਦਾਦਾ ਸ਼ਹੀਦ, ਜੇ ਗਿਣਤੀ ਕਰੋ ਤਾਂ ਗੁਰੂ ਰਾਮਦਾਸ ਦਾ ਦੇਣਾ ਦੇ ਸਕਾਂਗੇ ਜੀ? ਪਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਪਤੀ ਦੇ ਦਾਦੇ ਗੁਰੂ ਅਰਜਨ ਦੇਵ ਜੀ ਨੇ, ਮਾਤਾ ਗੁਜਰੀ ਜੀ ਦੇ ਪਤੀ ਦਾ ਦਾਦਾ ਸ਼ਹੀਦ, ਮਾਤਾ ਗੁਜਰੀ ਜੀ ਦੇ ਪਤੀ ਸ਼ਹੀਦ, ਮਾਤਾ ਗੁਜਰੀ ਜੀ ਦੀ ਨਨਾਣ ਦੇ ਨਨੋਤਰੇ ਜਿਹਨੂੰ ਆਪਾਂ ਕਹਿੰਦੇ ਆ, ਬੀਬੀ ਵੀਰੋ ਦੇ ਪੰਜ ਪੁੱਤਰ ਤੇ ਪੰਜੇ ਦੇ ਪੰਜੇ ਪੁੱਤਰ ਸ਼ਹੀਦ।
ਮਾਤਾ ਗੁਜਰੀ ਜੀ, ਉਹਨਾਂ ਦੇ ਭਰਾ ਮਾਮਾ ਕਿਰਪਾਲ ਚੰਦ ਦੀ ਸ਼ਹੀਦ ਹੋਏ ਨੇ, ਤੁਹਾਨੂੰ ਪਤਾ ਹੋਣਾ ਹੈ। ਭਰਾ ਸ਼ਹੀਦ, ਪਤੀ ਸ਼ਹੀਦ, ਚਾਰ ਪੋਤੇ, ਚਾਰ ਦੇ ਚਾਰ ਪੋਤੇ ਸ਼ਹੀਦ। ਸਾਡੇ ਵਿਦਵਾਨ ਤਾਂ ਇੱਥੋਂ ਤੱਕ ਕਹਿੰਦੇ ਪੁੱਤਰ ਵੀ ਸ਼ਹੀਦ, ਵੱਜਾ ਤਾਂ ਖੰਜਰ ਹੀ ਹੈ ਨਾ। ਤੇ ਮੈਂ ਬੇਨਤੀ ਕਰਾਂ ਖਾਲਸਾ ਜੀ, ਤਵਾਰੀਖ ਵਿੱਚ, ਸਿੱਖ ਤਵਾਰੀਖ ਵਿੱਚ ਪਹਿਲੀ ਇਸਤਰੀ ਸ਼ਹੀਦ ਕਹਿ ਲੋ, ਪਹਿਲੀ ਮਾਂ ਸ਼ਹੀਦ ਜਿਹੜੀ ਹੈ ਉਹ ਧੰਨ ਧੰਨ ਮਾਤਾ ਗੁਜਰੀ ਜੀ ਹੈ। ਮਾਤਾ ਗੁਜਰ ਕੌਰ ਜੀ ਪਹਿਲੇ ਸ਼ਹੀਦ ਨੇ।